ਸਾਰਾ ਦੇਖੋ, ਸਾਰਾ ਦੇਖੋ।
ਆਪਣੇ ਨੰਬਰਾਂ ਤੇ ਮੇਰਾ ਮਾਸੂਮ ਬੱਚਾ ਖਾ ਗਿਆ, ਮੇਰਾ ਮਾਸੂਮ ਬੱਚਾ ਖਾ ਗਿਆ। ਹਾਏ, ਮੇਰਾ ਮਾਸੂਮ ਬੱਚਾ ਖਾ ਗਿਆ।
ਅੰਦਰ ਸਾਰੇ ਖੂਨ ਖੁੱਲੇ।
ਮੇਰਾ ਬੱਚਾ ਮਾਰ ਗਏ, ਮੇਰਾ ਬੱਚਾ ਖਾ ਗਏ ਸਾਰੇ ਰਾਤ।
ਕਹਿ ਕਿ ਤੂੰ ਹੱਲਾ ਠੰਡੀ ਹੋ ਜਾ।
ਹੋ ਜਾਏਗੀ ਹੁਣ ਠੰਡੀ ਹੋ।
ਇਹਨੂੰ ਕਹ ਤੈਨੂੰ ਵੀ ਵਿੱਚ
ਠੰਡੀ ਹੋ ਜਾਏਗੀ। ਜੋਨੀ, ਜੋਨੀ, ਹੈਲੋ।
ਬੁੱਢੀ ਨੂੰ ਵੀ ਦੇ ਦੇ।
ਬੱਚਾ ਖਾ ਗਿਆ, ਮੇਰਾ ਬੱਚਾ ਖਾ ਗਿਆ।
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ ਹੈ ਜੀ।
ਹਰਪ੍ਰੀਤ ਜੀ, ਕੀ ਹੋਇਆ ਉਦੋਂ? ਇੱਧਰ ਦੇਖੋ।
ਕੀ ਹੋਇਆ ਜੀ, ਸਵੇਰੇ ਅਸੀਂ ਸੁੱਤੇ ਪਏ ਸੀ ਘਰ, ਮੇਰੀ ਭੈਣ ਦਾ ਫੋਨ ਆਇਆ ਵੀ ਸ਼ਰਨ ਨੂੰ ਮਾਰਿਆ, ਚਾਕੂਆਂ ਨਾਲ ਮਾਰਿਆ। ਅਸੀਂ ਆਏ, ਮੈਂ ਭੱਜੀ ਭੱਜੀ ਆਈ, ਆ ਕੇ ਦੇਖਿਆ ਕਮਰੇ ਵਿੱਚ ਸਾਰਾ ਖੂਨੋ ਖੂਨ ਹੋਇਆ ਪਿਆ ਸੀ ਕਮਰਾ। ਮੁੰਡਾ ਸਾਡਾ ਖਤਮ ਸੀਗਾ। ਚਾਕੂ ਉਹਦੇ ਪੇਟ ਵਿੱਚੋਂ ਮੇਰੀ ਭੈਣ ਨੇ ਖੁਦ ਕੱਢਿਆ। ਮੁੰਡਾ ਖਤਮ ਸੀਗਾ, ਡੈੱਡ ਸੀਗਾ। ਮੈਂ ਵੀ ਹੱਥ ਲਾ ਕੇ ਦੇਖਿਆ। ਇਹ ਸਾਰੇ ਮੈਨੂੰ ਖਿੱਚ ਕੇ ਬਾਹਰ ਲੈ ਆਏ। ਬੈੱਡ ਤੇ ਖੂਨੋ ਖੂਨ ਸੀਗਾ ਉਹ। ਘਰ ਕੌਣ ਸੀਗਾ? ਇਹਦੇ ਤਿੰਨੋਂ ਚਾਚੇ ਘਰ ਸੀ। ਜੋਨੀ ਨੇ ਚਾਕੂ ਮਾਰਿਆ। ਇੱਕ ਇਕੱਲੇ ਬੰਦੇ ਦਾ ਕਾਂਡ ਨਹੀਂ ਹੈ ਇਹਦੇ, ਇਹ ਇਹਨਾਂ ਦਾ ਕੋਈ ਗੈਂਗ ਹੈ ਜਾਂ ਇਹਦੇ ਨਾਲ ਦੋ ਚਾਰ ਬੰਦੇ ਹੋਰ ਨੇ। ਇਹ ਇਕੱਲਾ ਜੋਨੀ ਨਹੀਂ ਮਾਰ ਸਕਦਾ।
ਜੋਨੀ, ਹੈਪੀ, ਮੋਨੂ।
ਇਹ ਤਿੰਨੋਂ ਭਰਾਵਾਂ ਦਾ ਰਲ ਕੇ ਕੰਮ ਹੈ।
ਨਾਲ ਨੇ ਵਿੱਚ ਨੇ।
ਕਿੰਨੇ ਸਾਲ ਦਾ ਬੱਚਾ ਸੀ?
ਤੇਰਾਂ ਸਾਲ ਦਾ ਬੱਚਾ ਜੀ।
ਸਾਡਾ ਤੇਰਾਂ ਸਾਲ ਦਾ ਬੱਚਾ
ਤੇਰਾਂ ਸਾਲ ਦਾ ਬੱਚਾ ਸਾਡਾ।
ਮੰਮੀ ਡੈਡੀ ਕਿੱਧਰ ਸੀ ਇਹਨਾਂ ਦੇ?
ਮੰਮੀ ਇਹਦੀ ਸੈਰ ਕਰਨ ਗਈ ਸੀ, ਉਹਨੂੰ ਥਾਇਰਾਇਡ ਦੀ ਸੈਰ ਦੱਸੀ ਹੈ ਡਾਕਟਰ ਨੇ। ਡੈਡੀ ਇਹਦੇ ਡਿਊਟੀ ਗਏ ਹੋਏ ਸੀ, ਸਾਢੇ ਛੇ ਵਜੇ ਦੀ ਡਿਊਟੀ ਸ਼ੁਰੂ ਸੀ। ਇਹ ਉਸ ਤੋਂ ਪਿੱਛੋਂ ਹੀ ਇਹਨੇ ਦਾਅ ਲਾਇਆ ਔਰ ਬੱਚਾ ਸਾਡਾ ਮਾਰ ਗਿਆ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸਾਢੇ ਸੱਤ ਦੇ ਵਿੱਚ ਵਿੱਚ ਦੀ ਗੱਲ ਹੈ।
ਬੱਚਾ, ਮੇਰਾ ਬੱਚਾ ਲਿਆ ਦੋ, ਮੇਰਾ ਬੱਚਾ ਲਿਆ ਦੋ।
ਬਸ ਸਾਡੇ ਬੱਚਾ ਦੇ ਜੁਰਮ ਕਮਾਇਆ ਉਹਨੇ, ਪਾਪ ਕਮਾਇਆ।
ਲੱਭ।